ਲੈਗ ਪੀਸ ਵੀ ਇਸੇ ਤਰ੍ਹਾਂ ਡੁਪਲੀਕੇਟ ਬਣਾ ਕੇ ਦੇ ਦਿੰਦੇ ਆ। ਆਹ ਦੇਖੋ, ਉਸ ਤੋਂ ਬਾਅਦ ਫੇਰ ਦੇਖੋ ਲਿਕੁਇਡ ਪਾਇਆ ਵਾਈਟ ਜਿਹਾ ਤੇ ਉਹਦੇ ਤੇ ਫੇਰ ਲੇਅਰ ਬਣਾਉਣਗੇ। ਆਹ ਦੇਖੋ, ਆਹ ਦੇਖੋ, ਇਹਨੂੰ ਲਿਕੁਇਡ ਵੀ ਇਹੋ ਜਿਹਾ ਪਾਣੀ ਦੇ ਉੱਤੇ 1 ਮਿੰਟ 'ਚ ਜੰਮ ਜਾਂਦਾ। ਤੇ ਆਹ ਦੇਖੋ, ਉਸ ਤੋਂ ਬਾਅਦ ਫਿਰ ਉਹੀ ਰੈੱਡ ਜਿਹਾ ਪਾਊਗਾ। ਆਹ ਦੇਖੋ, ਆਹ ਦੇਖੋ, ਵਾਈਟ ਦੇ ਵਿੱਚ ਇਹਨੇ ਲਪੇਟ ਕੇ ਰੱਖਤਾ। ਆਹ ਦੇਖੋ, ਇਹ ਇੱਕ ਤਰ੍ਹਾਂ ਦਾ ਚਿਕਨ ਤਿਆਰ ਹੋ ਗਿਆ ਡੁਪਲੀਕੇਟ। ਆਹ ਦੇਖੋ, ਦੇਖਣ ਜਾਂ ਕੱਟ ਕੇ ਤੁਹਾਨੂੰ ਦਿਖਾਉਣੇ ਆ। ਕੱਟ ਕੇ ਦੇਖੋ ਤੁਸੀਂ, ਬਿਲਕੁਲ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਚਿੱਟੀ ਲੇਅਰ ਇਸ ਕਰਕੇ ਬਣਾਈ ਆ, ਉੱਪਰ ਚਰਬੀ ਨਹੀਂ ਹੁੰਦੀ, ਦੇਖਣ ਵਾਲੇ ਨੂੰ ਲੱਗੇ ਵੀ ਚਰਬੀ ਆ। ਆਹ ਦੇਖੋ, ਉਹ ਬਿਲਕੁਲ ਜੇਕਰ ਫਰਾਈ ਕਰਕੇ ਤੁਹਾਨੂੰ ਦਿੱਤਾ ਜਾਵੇ, ਤੁਸੀਂ 1% ਵੀ ਨਹੀਂ ਪਤਾ ਕਰ ਸਕਦੇ ਵੀ ਇਹ ਕੀ ਚੀਜ਼ ਬਣ ਗਈ। ਤੁਹਾਨੂੰ ਤਾਂ ਇਹੀ ਲੱਗੂ ਕਿ ਓਰੀਜਨਲ ਹੀ ਹੈ। ਆਹ ਦੇਖੋ ਦੋਸਤੋ, ਇਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਇਹੋ ਜਿਹਾ ਗੰਦਮੰਦ ਖਵਾਇਆ ਜਾਂਦਾ। ਇਸ ਲਈ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।